ਸੀ, ਉਹ ਅੰਦਰੋਂ ਮੰਨੀ ਬੈਠੇ ਤੇ ਸੁਪਨਾ, ਉਹਦਾ ਸੁਪਨਾ ਅਸਰ ਹੋਇਆ ਹੋਇਆ ਸੀ। ਉਹ ਤਾਂ ਉਹਨਾਂ ਨੂੰ ਗਾਹਾਂ ਨਹੀਂ ਪੜ੍ਹਾਈ ਨੇ ਕਿਸੇ ਨੇ ਪੜ੍ਹਾਈ, ਉਹ ਤਾਂ ਪਾਰ ਹੋ ਜਾਂਦੇ। ਉਹ ਬੰਦੇ ਹੁਣ ਜਨਮ ਲਿਆ ਹੋਇਆ ਹੈ ਬਹੁਤ ਸਾਰਿਆਂ ਦਾ। ਹੁਣ ਉਹ ਜਵਾਕ ਜਿਹੜੇ ਆ ਧਰਮ ਨੂੰ ਨਹੀਂ ਮੰਨਦੇ, ਉਹਨਾਂ 'ਚ ਬਹੁਤੇ ਹੋ ਗਏ ਨੇ ਇਹਦੇ ਧਰਮ ਤੋਂ ਬਾਗੀ ਹੋਏ ਨੇ ਨਾ ਹੁਣ ਵਾਲੇ ਤੋਂ। ਅਸਲ 'ਚ ਬਹੁਤੇ ਵਧੀਆ ਆਦਮੀਆਂ ਨੇ ਜਨਮ ਲਿਆ ਹੋਇਆ ਉਹਨਾਂ ਨੇ। ਉਹ ਇਹਨਾਂ ਨੂੰ ਨਹੀਂ ਮੰਨਦੇ ਪਖੰਡਬਾਜ਼ ਨੂੰ। ਉਹਨਾਂ ਨੇ ਪਹਿਲੇ ਜਨਮ 'ਚ ਪੱਕਾ ਕੀਤਾ ਹੋਇਆ ਸੀ ਵੀ ਸੁਪਨਾ ਹੈ, ਇਹ ਸੁਪਨਾ ਮੰਨਦੇ ਨਹੀਂ, ਇਹ ਸੁਪਨੇ ਦਾ ਇਹਨਾਂ ਦੀ ਗੱਲ ਉਹ ਕਿਵੇਂ ਮੰਨ ਲੈਣ? ਇਹਨਾਂ ਦੀ ਗੱਲ ਉਹਨਾਂ ਦੇ ਹਲਕ ਦੇ ਥੱਲੇ ਨਹੀਂ ਉਤਰਦੀ ਝੂਠਿਆਂ ਦੀ। ਇਹ ਤਾਂ ਨਿਰਾ ਹੀ ਕੂੜ ਦਾ ਪ੍ਰਚਾਰ ਕਰਦੇ ਨੇ ਗੁਰਦੁਆਰੇ ਵਾਲੇ, ਉਹ ਕਿਵੇਂ ਮੰਨ ਲੈਣ ਇਹ ਕੂੜ ਦੇ ਪ੍ਰਚਾਰ ਨੂੰ? ਉਹ ਇਹਨੂੰ ਮੰਨਣਗੇ। ਉਹਨਾਂ ਨੂੰ ਚਾਹੀਦਾ ਪਿਓਰ ਸੱਚ, ਫਿਰ ਮੰਨਣਗੇ। ਸੰਸਾਰ ਨੂੰ ਚਾਹੀਦਾ ਪਿਓਰ ਸੱਚ, ਆਹ ਪਖੰਡਬਾਜ਼ ਨੂੰ ਨਹੀਂ ਮੰਨਦੇ। ਇਹ ਤਾਂ ਖੋਟੇ ਕਰਕੇ ਸਿੱਟੇ ਨੇ ਸਾਰੇ ਧਰਮ। ਇਹ ਜੋ ਮਰਜ਼ੀ ਕਹੀ ਜਾਣ, ਜੋ ਮਰਜ਼ੀ ਕਹਿਣ ਜਾਣ, ਇੰਟੈਲੀਜੈਂਟ ਬੰਦਿਆਂ ਨੇ ਸਭ ਖੋਟੇ ਸਮਝੇ ਨੇ। ਉੱਥੇ ਦੇਖਿਆ ਯੂਨੀਵਰਸਿਟੀ ਜਾਏ ਉਹ ਅੰਮ੍ਰਿਤਸਰ, ਇਹਨਾਂ ਦੇ ਸਾਰੇ ਪ੍ਰਚਾਰਕ ਗਏ ਉਹਨਾਂ ਕੋਲ ਕਲਾਸ ਲਾਉਣ। ਉਹ ਬੰਦੇ ਬੋਲੇ ਬਾਹਰੋਂ ਆਏ ਸੀ, ਇਹਨਾਂ ਦੀ ਕਲਾਸ ਲੈ ਰਹੇ ਨੇ ਉਹ ਵੱਡੇ ਪ੍ਰਚਾਰਕਾਂ ਦੀ, ਐਸਜੀਪੀਸੀ ਦੇ ਦੀ, ਮੋਨੇ ਬੰਦੇ। ਅਸੀਂ ਵੀ ਚਲੇ ਗਏ ਉੱਥੇ। ਉਹ ਕਹਿੰਦੇ ਵੀ ਤੁਸੀਂ ਇਹ ਕਾਹਦੇ ਕਹਿੰਦੇ ਹੋ ਕਿਸੇ ਨੂੰ ਕੇਸ ਰੱਖੋ, ਅਗਲਾ ਕੇਸ ਆਪੇ ਰੱਖ ਲੂਗਾ, ਤੁਹਾਨੂੰ ਕਿਉਂ ਕਹਿਣ ਦੀ ਲੋੜ ਪੈਂਦੀ ਹੈ ਕੇਸ ਰੱਖੋ? ਪਹਿਲਾਂ ਅੰਮ੍ਰਿਤ ਛਕੋ। ਬੁੱਧੂ ਸ਼ਾਹ ਨੇ ਕਿਹਾ ਸੀ ਮੈਨੂੰ ਅੰਮ੍ਰਿਤ ਦਿਓ, ਉਹਨੇ ਕਾਹਦੇ ਕਿਹਾ ਅੰਮ੍ਰਿਤ ਦਿਓ, ਤੁਸੀਂ ਕਾਹਦੇ ਕਹਿੰਦੇ ਅੰਮ੍ਰਿਤ ਛਕੋ? ਚੁੱਪ ਕਰਕੇ। ਬੁੱਧੂ ਸ਼ਾਹ ਕਹਿੰਦਾ ਜੀ ਮੈਨੂੰ ਅੰਮ੍ਰਿਤ ਛਕਾਓ, ਦਸਮ ਪਾਤਸ਼ਾਹ ਕਹਿੰਦੇ ਤੈਨੂੰ ਲੋੜ ਨਹੀਂ। ਤੁਸੀਂ ਕਹਿੰਦੇ ਪਹਿਲਾਂ ਕੇਸ ਰੱਖੋ ਅੰਮ੍ਰਿਤ ਛਕੋ, ਕਾਹਦੇ ਕਹਿੰਦੇ ਹੋ? ਅਗਲਾ ਆਪੇ ਰੱਖ ਲੂ। Guru Nanak ਨੇ ਕਿੱਥੇ ਕਿਹਾ, ਆਦਿ ਵਿੱਚ ਕਿੱਥੇ ਕਿਹਾ ਹੈ ਦੱਸੋ? Guru Nanak ਨੇ ਕਿੱਥੇ ਕਿਹਾ, ਭਗਤਾਂ ਨੇ ਕਿੱਥੇ ਕਿਹਾ? ਤੂੰ ਹੈ ਉਹਨਾਂ ਦਾ ਵਿਚਾਰਧਾਰਾ ਬਦਲੋ। ਵਿਚਾਰਧਾਰਾ ਤੁਹਾਡੇ ਕੋਲ ਹੈ ਨਹੀਂ, ਬਾਹਰਲੀ ਸ਼ਕਲ ਬਦਲੀ ਜਾਂਦੇ ਹੋ। ਵਿਚਾਰਧਾਰਾ ਦਾ ਪ੍ਰਚਾਰ ਹੁੰਦਾ, ਭੇਖ ਦਾ ਪ੍ਰਚਾਰ ਨਹੀਂ ਹੁੰਦਾ। ਭੇਖ ਦੇ ਤਾਂ ਬਾਣੀ ਖਿਲਾਫ ਹੈ, ਤੁਸੀਂ ਤਾਂ ਭੇਖ ਦਾ ਪ੍ਰਚਾਰ ਕਰ ਰਹੇ ਹੋ, ਫਿਰ ਵਿਚਾਰਧਾਰਾ ਕਿੱਥੇ ਗਈ? ਇੱਕ ਦੇ ਮੂੰਹ ਚੋਂ ਬੋਲ ਨਹੀਂ ਨਿਕਲਿਆ ਇਹਨਾਂ ਦੇ। ਕਹਿੰਦੇ ਪ੍ਰਚਾਰ ਨੂੰ ਨਹੀਂ ਕਿਸੇ ਨੂੰ ਮੰਨਣਾ ਤੁਹਾਡੇ ਨੂੰ। ਆਹ ਤਾਂ ਇਹਨਾਂ ਦੀ ਹਾਲਤ ਹੈ। ਉਹ ਬੰਦੇ ਖੁਦ ਮੋਨੇ ਨੇ, Gurbani ਪੜ੍ਹੀ ਹੈ, ਉਹ ਇਹਨਾਂ ਨਾਲੋਂ ਜ਼ਿਆਦਾ ਗਿਆਨਵਾਨ ਨੇ, ਉਹਨਾਂ ਨੂੰ ਜ਼ਿਆਦਾ ਸਮਝ ਹੈ Gurbani ਦੀ ਇਹਨਾਂ ਨੂੰ। ਇਹਨਾਂ ਦਾ ਅਸਰ ਕੋਈ ਕਿਸੇ ਤੇ ਹੈ ਨਹੀਂ Gurbani ਦਾ, ਨਾਲੇ ਅਸਰ ਤੇ ਨਾ ਲੈਣਾ ਵੀ ਕੀ ਹੈ।
ਇਹ ਅਗਰ ਗੋਲਕ ਦਾ ਵੰਡੀਆਂ ਨੇ ਗੋਲਕ ਦੀਆਂ ਵੀ ਕਿੰਨੇ ਪਰਸੈਂਟ ਭਾਈ ਉਹ ਕਰਨਾ, ਕਿੰਨੇ ਪਰਸੈਂਟ ਰੱਖਣਾ, ਗੋਲਕ ਜਾਂ ਗਿਣਨੀ ਹੈ। ਇਹ ਤਾਂ ਉਹ ਗੱਲਾਂ ਨੇ ਇਹਨਾਂ ਦੀਆਂ। ਐਡਜਸਟਮੈਂਟ ਕਿਹਦੇ ਆਦਮੀ ਕਿੰਨੇ ਕਰਨੇ ਨੇ, ਕਿਹਦੇ ਕਿੰਨੇ ਕਰਨੇ ਨੇ, ਪ੍ਰਚਾਰ ਕਰਾਉਣੇ ਨੇ, ਘਰ ਦਾ ਕੰਮ ਕਰਨਾ, ਤਨਖਾਹ ਉੱਥੋਂ ਲੈਣੀ ਹੈ। ਇਹ ਤਾਂ ਉਹ ਕੰਮ ਹੈ। ਹਾਂਜੀ।
ਰਹਾਉ। ਕਹੋ ਕਬੀਰ ਖੋਜੋ ਅਸਮਾਨ,
ਕਹੋ ਕਬੀਰ ਖੋਜੋ ਅਸਮਾਨ, ਕਹਿੰਦਾ ਮੈਂ ਸਾਰਾ ਆਕਾਸ਼ ਜੇ ਖੋਜ ਲਵਾਂ, ਸਾਰੇ ਅਸਮਾਨ ਖੋਜ ਲਵਾਂ, ਆਕਾਸ਼ ਖੋਜ ਲਵਾਂ ਪੂਰਾ ਹੀ, ਧਰਤੀ ਛੱਡੋ,
ਰਾਮ ਸਮਾਨ ਨ ਦੇਖੋ ਆਨ।
ਰਾਮ ਸਮਾਨ ਰਾਮ ਦੇ ਮੁਕਾਬਲੇ ਦਾ ਕੁਝ ਵੀ ਨਹੀਂ ਹੈ ਹੋਰ ਚੀਜ਼। ਛੱਡੋ ਇਹ ਧਰਤੀ ਕੱਲੀ ਨੂੰ, ਸਾਰਾ ਅਸਮਾਨ ਖੋਜ ਲਓ ਤੁਸੀਂ, ਰਾਮ ਸਮਾਨ ਕੁਛ ਕੋਈ ਚੀਜ਼ ਨਹੀਂ ਹੈ ਸੰਸਾਰ ਸਾਰੇ ਚ।
ਦੇਖੋ ਆਨ।
ਧਰਤੀ ਨੂੰ ਛੱਡ ਕੇ ਅਸਮਾਨ ਚ ਵੀ ਨਹੀਂ ਹੈ ਕੁਛ। ਉਹ ਬਾਕੀ ਪਲੈਨਟ ਤਾਂ ਅਸਮਾਨ ਦੇ ਵਿੱਚ ਹੀ ਆ ਗਏ, ਉਹਨੇ ਅਸਮਾਨ ਹੀ ਗਏ ਤਾਂ ਸਾਰਾ ਰਾਮ ਗਰਭ ਜੇ ਮੈਂ ਖੋਜ ਲਵਾਂ, ਰਾਮ ਦੇ ਸਮਾਨ ਕੁਛ ਨਹੀਂ ਹੈ ਇੱਥੇ। ਗਰਭ ਤੋਂ ਬਚਾਉਣ ਵਾਸਤੇ, ਬਾਹਰ ਕੱਢਣ ਵਾਸਤੇ ਰਾਮ ਨਾਮ ਦੀ ਲੋੜ ਹੈ। ਜਿਹੜਾ ਗਰਭ ਕਹਿੰਦੇ ਨਾ ਅਸੀਂ, ਗਰਭ ਬੱਬੇ ਨਾਲ, ਪਰ ਭੱਬੇ ਨਾਲ ਗਰਭ ਹੈ। ਉਹ ਜਿਹੜਾ ਹੰਕਾਰ ਹੈ ਅਸਲ ਦੇ ਵਿੱਚ, ਉਹ ਗਰਭ ਉਹੀ ਕਾਰਨ ਹੈ ਗਰਭ ਦਾ। ਹੰਕਾਰ ਹੀ ਰੱਖਦਾ ਇਹਦੇ ਵਿੱਚ ਸਾਨੂੰ, ਹੰਕਾਰ ਕਰਕੇ ਹੀ ਪਾਇਆ ਹੋਇਆ ਹੈ ਗਰਭ ਚ।
ਗਰਭ।
ਗਰਭ ਚ ਕਿਉਂ ਪਾਇਆ? ਹੰਕਾਰ ਕਰਕੇ,
ਗਰਭ ਕਰਕੇ।
ਗਰਭ ਕਰਕੇ ਗਰਭ ਚ ਪਿਆ ਹੈ। ਹੂੰ
ਗੌੜੀ ਕਬੀਰ ਜੀ, ਜੇ ਸਿਰ ਰਚ ਰਚ ਬੰਧਤ ਪਾਗ, ਸੋ ਸਿਰ ਚੁੰਚ ਸਵਾਰੈ ਕਾਗ।
ਹੂੰ
ਇਸ ਤਨ ਧਨ ਕੋ ਕਿਆ ਗਰਬਈਆ, ਰਾਮ ਨਾਮ ਕਾਹੇ ਨਾ ਦ੍ਰਿੜਈਆ। ਰਹਾਉ। ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਗੇ ਤੇਰੇ।
ਹਾਂ, ਜੇ ਸਿਰ ਰੁਚ ਰੁਚ ਬੰਦੇ ਪਾਗ ਬਾਂਧਤ ਪਾਗ, ਜਿਹੜੇ ਸਿਰ ਦੇ ਉੱਤੇ ਘੋਟ ਘੋਟ ਪੱਗ ਬੰਨ੍ਹਦੇ ਨੇ, ਜਿਵੇਂ ਸਿਖਾਉਂਦੇ ਨੇ ਦਸਤਾਰ ਮੁਕਾਬਲੇ ਸਿਖਾਉਂਦੇ ਨੇ ਨਾ, ਇਹਨਾਂ ਦੀ ਉਹ ਗੱਲ ਹੈ।
ਜੇ ਸਿਰ ਰਚ ਰਚ ਬੰਧਤ ਪਾਗ,
ਚੁਣ ਚੁਣ ਕੇ ਪੱਗ ਬੰਨ੍ਹਦੇ ਨੇ ਨਾ, ਉਦੋਂ ਵੀ ਬੰਨ੍ਹਦੇ ਸੀ। ਤੇ ਸਿਰ ਚੁੰਝ ਸਵਾਰੈ ਕਾਗ, ਇਹ ਸਿਰ ਦੇ ਉੱਤੇ ਕਾਗ ਚੁੰਝ ਸਾਫ਼ ਕਰਦਾ, ਕੋਈ ਪਈ ਹੋਣੀ ਖੋਪੜੀ ਕਿਸੇ ਦੀ, ਉਹਨੇ ਦੇਖ ਲਈ, ਕੌਣ ਉਹਦੇ ਤੇ ਚੁੰਝ ਸਾਫ਼ ਕਰਦਾ ਸੀ ਆਪਣੀ।
ਤੇ ਸਿਰ ਚੁੰਝ, ਕਿਉਂਕਿ ਜਿਹੜੇ ਲੋਕ ਗੰਗਾ ਦੇ ਕਿਨਾਰੇ ਸੰਸਕਾਰ ਕਰਦੇ, ਉੱਤੇ ਹੀ ਉਹ ਥੋੜਾ ਜਿਹਾ ਸੁੱਟ ਦਿੰਦੇ ਨੇ, ਥੋੜਾ ਜਿਹਾ ਦਾਗ ਲਾ ਕੇ ਕੱਛ ਮੱਛ ਖਾ ਲੈਣ, ਉੱਤੇ ਇਹ ਜਿਹੀਆਂ ਖੋਪੜੀਆਂ ਪਈਆਂ ਹੁੰਦੀਆਂ। ਤੇ ਸਿਰ ਚੁੰਝ ਸਵਾਰ ਹੈ ਕੌਣ ਚੁੰਝ ਸਵਾਰਦੇ ਨੇ ਉਹਦੇ ਤੇ, ਖੋਪੜੀ ਤੇ।
ਕਾਗ। ਇਸ ਤਨ ਧਨ ਕੋ ਕਿਆ ਗਰਬਈਆ,
ਇਸ ਕਰਕੇ ਜਿਹੜਾ ਤਨ ਸਰੀਰ ਹੈ ਜਾਂ ਧਨ ਹੈ ਸੰਸਾਰੀ, ਇਹਦਾ ਕੀ ਹੰਕਾਰ ਹੈ ਬਈ, ਕੀ ਗਰਵ ਹੈ ਇਹਦਾ, ਗਰਵਈਆ।
ਰਾਮ ਨਾਮ ਕਾਹੇ ਨਾ ਦ੍ਰਿੜੀਆ।
ਇਸ ਕਰਕੇ ਰਾਮ ਨਾਮ ਦ੍ਰਿੜ ਕਰ ਤੂੰ। ਇਹ ਤਨ ਔਰ ਧਨ ਤੈਨੂੰ ਰਾਮ ਨਾਮ ਦ੍ਰਿੜ ਨਹੀਂ ਕਰਨ ਦਿੰਦਾ। ਰਾਮ ਨਾਮ ਹੀ ਇਲਾਜ ਹੈ ਤੇਰੇ ਗਰਭ ਚੋਂ ਬਾਹਰ ਜਾਣ ਦਾ। ਸਾਰੇ ਰਾਮ ਨਾਮ ਦੇ ਬਰਾਬਰ ਕੋਈ ਸੰਸਾਰ ਚੀਜ਼ ਨਹੀਂ ਹੈ। ਪਹਿਲਾਂ ਕਹਿ ਤਾ ਨਾ, ਖੋਜੋ ਅਸਮਾਨ
ਰਾਮ ਸਮਾਨ ਦੇਖੂ ਨਾਨ।
ਉਹ ਜਿਹੜੀ ਚੀਜ਼ ਤੂੰ ਲੈਣ ਆਇਆ ਉਹ ਲੈਂਦਾ ਨਹੀਂ, ਸਾਰੇ ਅਸਮਾਨ ਖੋਜ ਲਿਆ, ਕਹਿੰਦੇ ਇਹਦੇ ਬਰਾਬਰ ਕੁਝ ਨਹੀਂ ਹੈਗਾ। ਇਹ ਫਿਰ ਕਿਉਂ ਨਹੀਂ ਲੈਂਦੇ? ਜਿਹੜੇ ਸਿਰ ਦੇ ਬਹੁਤ ਤੂੰ ਤਾਜ ਬੰਨ੍ਹਦਾ ਸੀ ਜਾਂ ਪੱਗ ਦਸਤਾਰ ਸਜਾਉਂਦਾ ਸੀ, ਉਹ ਤਾਂ ਉਹ ਪਿਆ ਸਿਰ ਨਾਲ ਲੈ ਗਿਆ ਤੂੰ। ਕੌਣ ਚੁੰਝ ਸੰਭਾਲਦਾ ਉਹਦੇ ਤੇ? ਇਹ ਸਰੀਰ ਦਾ ਸਿਰ ਤੇ ਬਿਨਾਂ ਸਰੀਰ ਕਾਹਦਾ? ਇਹ ਸਿਰੇ ਕਹਤਾ ਸਰੀਰ ਵਿੱਚੇ ਆ ਗਿਆ। ਸਾਰਿਆਂ ਨੂੰ ਕੀਮਤੀ ਚੀਜ਼ ਸਰੀਰ ਮੰਨੀ, ਸਿਰ ਮੰਨਿਆ ਜਾਂਦਾ, ਉਹਦੇ ਤੇ ਕੌਣ ਆਪਣੀ ਚੁੰਝ ਸੰਭਾਲਦਾ? ਇਹਦੇ ਕਰਕੇ ਤਾਂ ਰਾਮ ਨਾਮ ਨਹੀਂ ਲਿਆ। ਉਹ ਪਿਆ ਫਿਰ ਉਹ ਦੇਖ ਲੈ, ਉਹ ਵੀ ਨਾਲ ਹੀ ਲੈ ਗਿਆ ਤੂੰ। ਤਨ ਇੱਥੇ ਰਹਿ ਗਿਆ, ਇਹ ਵੀ ਰਹਿ ਗਿਆ, ਸਿਰ ਵੀ ਇੱਥੇ ਰਹਿ ਗਿਆ, ਸਰੀਰ ਵੀ ਇੱਥੇ ਰਹਿ ਗਿਆ। ਦੋਵੇਂ ਚੀਜ਼ਾਂ ਅੜਿੱਕਾ ਸੀਆਂ, ਤਨ ਔਰ ਧਨ, ਦੋਵੇਂ ਚੀਜ਼ਾਂ ਅੜਿੱਕਾ ਸੀਆਂ, ਦੋਵੇਂ ਚੀਜ਼ਾਂ ਤੈਨੂੰ ਨਾਲ ਨਹੀਂ ਲੈ ਜਾਣੀਆਂ ਪਈਆਂ। ਰਾਮ ਨਾਮ ਤਾਂ ਤਾਂ ਨਹੀਂ ਲਿਆ ਸੀ। ਕਿੱਡਾ ਕਾ ਕਲਾਲਾ ਸੀ ਫਿਰ ਤੂੰ, ਕਿੱਡਾ ਕਾ ਕਲਾਲਾ ਸੰਸਾਰ। ਸੰਸਾਰ ਦੇ ਜਿਹੜੇ ਬੜੇ ਬੜੇ ਆਪਣੇ ਆਪ ਨੂੰ ਸਮਝਦੇ ਨੇ ਲੋਕ, ਕਿੱਡੇ ਕਾ ਕਲਾਲੇ ਨੇ, ਜਿਹੜੇ ਧਰਮ ਮੱਤਾਂ ਵਾਲੇ ਵੀ ਲੋਕ ਨੇ, ਉਹ ਅਸਲ ਦੇ ਵਿੱਚ ਬੁੱਧ ਭ੍ਰਸ਼ਟ ਹੋਈ ਹੋਈ ਉਹਨਾਂ ਦੀ। ਚਾਹੇ ਉਹ ਕਿੱਡੇ ਹੀ ਸੰਤ ਆਪਣੇ ਆਪ ਨੂੰ ਕਹਿੰਦੇ ਨੇ, ਬੁੱਧ ਭ੍ਰਸ਼ਟ ਹੋਈ ਹੋਈ ਹੈ ਉਹਨਾਂ ਦੀ। ਹਾਂਜੀ,
ਕਹਿਤ ਕਬੀਰ ਸੁਣੋ ਮਨ ਮੇਰੇ, ਇਹੀ ਹਵਾਲ ਹੋਏਗੇ ਤੇਰੇ।
ਉਹ ਆਪਣੇ ਹੁਣ ਮਨ ਨੂੰ ਕਹਿੰਦਾ ਵੀ ਕੋਈ ਕਰੇ ਕੋਈ ਨਾ ਕਰੇ, ਤੇਰਾ ਵੀ ਇਹੀ ਹਾਲ ਹੋਊਗਾ ਜੇ ਰਾਮ ਨਾਮ ਨਾ ਲਿਆ। ਰਾਮ ਨਾਮ ਲੈ ਲਈ ਫਿਰ ਤਨ ਔਰ ਧਨ ਜਿੱਧਰ ਮਰਜੀ ਜਾਵੇ, ਤੈਂ ਕੀ ਲੈਣਾ ਇਹ ਤੇ। ਉਹਦਾ ਜਿਉਂਦਾ ਹੀ ਛੱਡ ਦਿੰਦੇ ਨੇ ਤਨ ਨੂੰ ਔਰ ਧਨ ਨੂੰ।
ਤੈਂ ਤੇ ਕੀ ਲੈਣਾ, ਰਾਮ ਨਾਮ ਲੈ ਲੈ। ਅਸਲ 'ਚ ਰਾਮ ਨਾਮ ਨਾਲੇ ਤਨ ਦੂਆ ਪ੍ਰਗਟ ਹੋਣਾ। ਰਾਮ ਨਾਮ ਤੇ ਬਿਨਾਂ ਉਹ ਸਰੀਰ ਜਿਹੜਾ ਅਸਲੀ ਸਰੀਰ ਹੈ ਉਹ ਇਹਦੇ ਕੋਲ ਆਉਣਾ ਨਹੀਂ। ਇਹਦਾ ਸਰੀਰ ਹੈ ਰਾਮ ਨਾਮ ਅਸਲ ਦੇ ਵਿੱਚ ਨਾਮ ਹੈ ਸਰੀਰ ਹੈ, ਨਾਮ ਸਰੀਰ ਹੈ, ਰਾਮ ਇਹ ਆਪੇ ਹੈ। ਰਾਮ ਤਾਂ ਆਪੇ ਹੈ, ਆਤਮ ਰਾਮ। ਨਾਮ ਇਹਦਾ ਸਰੀਰ ਹੈ, ਦੇਹੀ ਹੈ ਨਾਮ, ਸ਼ਬਦ ਦੇਹੀ ਹੈ। ਅਸਲ 'ਚ ਰਾਮ ਨਾਮ ਇਹਦਾ ਅਸਲ ਸਰੀਰ ਹੈ।
ਰਾਗ ਗੌੜੀ ਗੁਆਰੇ ਅਸ਼ਟਪਦੀ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਖ ਮੰਗਤ ਦੁਖ ਆਗੇ ਆਵੈ, ਸੋ ਸੁਖ ਹਮੂ ਨ ਮੰਗਿਆ ਭਾਵੈ।
ਸੁਖ ਮੰਗਤ ਦੁੱਖ ਅੱਗੇ ਆਵੇ। ਜਿਹੜਾ ਸੁੱਖ ਮੰਗਦੇ ਨੇ ਲੋਕ, ਜੇ ਉਹਦੇ ਬਾਅਦ ਦੁੱਖ ਆਉਣ ਦੀ ਸੰਭਾਵਨਾ ਹੈ, ਜਿਹੜੇ ਸੁੱਖ ਤੇ ਬਾਅਦ ਦੁੱਖ ਆਉਣ ਦੀ ਸੰਭਾਵਨਾ ਹੈ, ਐਸਾ ਸੁੱਖ ਮੈਨੂੰ ਨਹੀਂ ਚਾਹੀਦਾ। ਉਹ ਸੁੱਖ ਦੀ ਮੇਰੀ ਡਿਮਾਂਡ ਹੀ ਨਹੀਂ ਹੈ, ਮੈਂ ਨਹੀਂ ਮੰਗਦਾ, ਮੈਂ ਨਹੀਂ ਮੰਗਦਾ ਉਹ ਸੁੱਖ, ਮੈਨੂੰ ਨਹੀਂ ਚੰਗਾ ਲੱਗਦਾ ਉਹ ਸੁੱਖ। ਜੇ ਮੈਨੂੰ ਸੁੱਖ ਦੇਣਾ ਉਹ ਦੇ ਜਿਹਦੇ ਬਾਅਦ ਦੁੱਖ ਹੋਵੇ ਹੀ ਨਾ। ਉਹ ਸੁੱਖ ਹੋਇਆ ਕਾਹਦਾ ਸੁੱਖ? ਹੁਣ ਸੁੱਖ ਹੋ ਗਿਆ, ਘੜੀ ਕੁ ਨੂੰ ਦੁੱਖ ਹੋ ਗਿਆ, ਉਹ ਕਾਹਦਾ ਸੁੱਖ ਹੈ? ਉਹ ਨਹੀਂ ਮਿਲਣਾ। ਸੁੱਖ ਚੱਲ ਲੈਣਾ, ਫਿਰ ਸੁੱਖੇ ਸੁੱਖ ਰਹੇ, ਦੁੱਖ ਹੋਵੇ ਹੀ ਨਾ। ਇਹ ਸੁੱਖ ਹੈ ਝੂਠਾ ਸੁੱਖ। ਜੋ ਚੀਜ਼ ਖਤਮ ਹੋ ਜਾਂਦੀ ਹੈ ਝੂਠ ਹੁੰਦਾ। ਜਦ ਦੁੱਖ ਸ਼ੁਰੂ ਹੋ ਗਿਆ ਝੂਠ ਤਾਂ ਖਤਮ, ਸੁੱਖ ਤਾਂ ਖਤਮ ਹੋ ਗਿਆ ਨਾ, ਸੁੱਖ ਖਤਮ ਹੋ ਗਿਆ ਨਾ। ਥੋੜੀ ਉਮਰ ਸੀ ਸੁੱਖ ਦੀ, ਝੂਠ ਦੀ ਥੋੜੀ ਉਮਰ ਹੁੰਦੀ ਹੈ, ਝੂਠ ਦੀ ਉਮਰ ਥੋੜੀ ਹੁੰਦੀ ਹੈ। ਸੰਤਾਂ ਨੇ ਝੂਠ ਬੋਲਿਆ, ਉਮਰ ਥੋੜੀ ਆ, ਖਤਮ ਹੋ ਜਾਣੇ ਨੇ। ਬੜਾ ਝੂਠ ਬੋਲਿਆ ਸੰਤਾਂ ਨੇ, ਬੜਾ ਝੂਠ ਬੋਲਿਆ ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਸਭ ਖਤਮ। ਸੱਚ ਫੇਰ ਪ੍ਰਗਟ ਹੋ ਜਾਣਾ, Guru Nanak ਵਾਲਾ, ਭਗਤਾਂ ਵਾਲਾ, ਦਸਮ ਪਾਤਸ਼ਾਹ ਵਾਲਾ, ਫੇਰ ਸਾਰਾ ਪ੍ਰਗਟ ਹੋ ਜਾਣਾ। ਜਿੰਨਾ ਮਰਜ਼ੀ ਰੋਕ ਲੈਣੇ ਪ੍ਰਗਟ ਹੋ ਜਾਣਾ। ਰੋਕਦੇ ਸੱਚ ਨੂੰ ਹਮੇਸ਼ਾ ਹੀ ਰੋਕਦੇ ਰਹੇ ਨੇ। ਅੱਜ ਜਦ ਪ੍ਰਗਟ ਹੁੰਦਾ ਰੋਕਦੇ ਹੁੰਦੇ ਹੀ ਨੇ। ਸੰਸਾਰੀ ਲੋਕ ਰੋਕਦੇ ਹੀ ਹੁੰਦੇ ਨੇ, ਜਿਹੜੇ ਸੰਸਾਰੀ ਲੋਕ ਨੇ ਰੋਕਦੇ ਹੀ ਹੁੰਦੇ ਨੇ, ਕੋਈ ਕਿਸੇ ਤਰੀਕੇ ਨਾਲ, ਕੋਈ ਕਿਸੇ ਤਰੀਕੇ ਨਾਲ। ਸ਼੍ਰੋਮਣੀ ਕਮੇਟੀ ਵਾਲਿਆਂ ਨੇ ਵੀ ਤਾਂ ਰੋਕਿਆ, ਸੰਸਾਰੀ ਨੇ। ਇਹਨਾਂ ਦੇ ਵੀ ਆੜੇ ਆਊਗਾ ਸੱਚ, ਸੱਚ ਇਹਨਾਂ ਦੇ ਆੜੇ ਆਉਂਦਾ, ਜਿਹਦੇ ਆੜੇ ਆਉਂਦਾ ਸੱਚ ਉਹ ਰੋਕਦਾ ਹੁੰਦਾ। ਇਹ ਪ੍ਰਚਾਰਕ ਨੇ ਉਹਨਾਂ ਦੇ ਉਹ ਰੋਕਦੇ ਨੇ, ਇੰਟੈਲੈਕਚੁਅਲ ਨੇ ਸ਼੍ਰੋਮਣੀ ਕਮੇਟੀ ਦੇ, ਉਹ ਰੋਕਦੇ ਰਹੇ ਨੇ, ਹੁਣ ਤੇ ਰੋਕਦੇ ਨੇ, ਹੁਣ ਵੀ ਰੋਕ ਰਹੇ ਨੇ, ਕਿਉਂਕਿ ਉਹਨਾਂ ਦੇ ਆੜੇ ਆਉਂਦਾ ਉਹਨਾਂ ਦੀ ਇੱਜ਼ਤ ਰਹਿਣੀ ਨਹੀਂ ਧੇਲੇ ਦੀ, ਇੱਕ ਧੇਲੇ ਦੀ ਇੱਜ਼ਤ ਨਹੀਂ ਰਹਿਣੀ ਉਹਨਾਂ ਦੀ, ਤਾਂ ਰੋਕਦੇ ਨੇ ਕਿਸੇ ਨਾ ਕਿਸੇ ਤਰੀਕੇ ਨਾਲ। ਮੁਖਰ ਹੋ ਕੇ ਨਹੀਂ ਰੋਕਦੇ, ਅੰਦਰ ਸ਼ਰਾਰਤ ਕਰਕੇ ਰੋਕਦੇ ਨੇ, ਅੰਦਰ ਅੰਦਰ ਰੋਕਦੇ ਨੇ।
ਖੁੱਲ ਕੇ ਐਕਸੈਪਟ ਨਹੀਂ, ਖੁੱਲ ਕੇ ਨਾ ਐਕਸੈਪਟ ਕਰਨਾ, ਪਤਾ ਹੁੰਦਾ ਵੀ ਅੰਦਰੋਂ ਲੋਕ ਰਾਜੀ ਨਹੀਂ। ਖੁੱਲ ਕੇ ਜਿਹੜੇ ਨਹੀਂ ਬੋਲਦੇ ਉਦੋਂ ਪਤਾ ਵੀ ਅੰਦਰੋਂ ਰਾਜੀ ਨਹੀਂ ਹੋਣਗੇ। ਜੇ ਅੰਦਰ ਭੁੱਖ ਹੋਵੇ, ਜਿਹਨਾਂ ਦੇ ਅੰਦਰ ਭੁੱਖ ਹੈ ਉਹ ਗਦਗਦ ਹੁੰਦੇ ਨੇ, ਜਿਨ੍ਹਾਂ ਦੇ ਅੰਦਰੋਂ ਤਕਲੀਫ ਹੈ ਉਹਨਾਂ ਦੇ ਸਿੱਕੜੀ ਆਉਂਦੀ ਹੈ ਮੂੰਹ ਨੂੰ, ਬੁੱਲਾਂ ਨੂੰ, ਉਹਨਾਂ ਦਾ ਰੰਗ ਫਿੱਕਾ ਪੈਂਦਾ ਵੀ ਸਾਡੀ ਇੱਜ਼ਤ ਗਈ, ਮੂੰਹ ਤੇ ਹੁੰਦੀ ਹੈ ਸਿੱਕੜੀ ਉਹਨਾਂ ਦੇ। ਕੁਝ ਐਸੇ ਨੇ ਜਿਨ੍ਹਾਂ ਦੀ ਚੌਧਰ ਜਾਣੀ ਹੈ ਉਹਨਾਂ ਦੇ ਮੂੰਹ ਨੂੰ ਸਿੱਕੜੀ ਆਊਗੀ, ਜਿਨ੍ਹਾਂ ਦਾ ਗੋਲਕ ਤੋਂ ਹੱਥ ਪੰਜਾ ਪਰੇ ਹੋਊਗਾ ਉਹਨਾਂ ਨੂੰ ਫਿਕਰ ਪਊਗਾ, ਜਿਨ੍ਹਾਂ ਦੀ ਚੌਧਰ ਜਾਊਗੀ ਉਹਨਾਂ ਨੂੰ ਫਿਕਰ ਪਊਗਾ। ਅਸਲ 'ਚ ਉਹ ਕਿਉਂ ਐਕਸੈਪਟ ਕਰਨੇ ਦੂਰ? ਅੰਦਰੋਂ ਹੋਰ ਕੋਈ ਤਕਲੀਫ ਹੈ ਉਹਨਾਂ ਨੂੰ, ਸਭ ਪਤਾ ਲੱਗ ਜਾਂਦਾ, ਪਤਾ ਕਿਵੇਂ ਨਾ ਲੱਗੇ। ਜਿਹੜੇ ਮੁਖਰ ਹੋਣਗੇ ਉਹਨਾਂ ਨੂੰ ਵੀ ਪਤਾ ਲੱਗ ਜਾਣਾ, ਜਿਹਨੇ ਕਹਿਣਾ ਵੀ ਹਾਂ ਹੁਣ ਆਇਆ ਸਵਾਦ। ਜਿਵੇਂ ਕਬੀਰ ਕਹਿੰਦਾ ਨਾ, ਗਗਨ ਦਮਾਮਾ ਬਾਜਿਆ ਪਰਿਆ ਨਿਸ਼ਾਨੇ ਕਾ ਖੇਤ ਜਮਾਂਡੇ ਸੂਰਨਾ ਸੂਰਮਾ ਆਪ ਜੂਝਣ। ਐਸੇ ਵੀ ਨੇ, ਐਸੇ ਵੀ ਲੋਕ ਨੇ ਜਿਹੜੇ ਆ ਰਹੇ ਨੇ ਫੋਨ ਜਿਨ੍ਹਾਂ ਦੇ ਕਹਿੰਦੇ ਹੁਣ ਆਇਆ ਆਨੰਦ, ਹੁਣ ਆਇਆ ਸਵਾਦ, ਹੁਣ ਚੱਲੂ ਗੱਲ, ਹੁਣ ਪਤਾ ਲੱਗਿਆ ਵੀ ਅਸਲ 'ਚ ਗੱਲ ਕੀ ਹੈ। ਹੁਣ ਸ਼ੁਰੂ ਆਹ ਲੜਾਈ ਸ਼ੁਰੂ ਕਰਨ ਵਾਲੀ ਹੈ। ਉਹ ਵੀ ਹੈਗੇ ਨੇ, ਸਾਰੇ ਪ੍ਰਕਾਰ ਦੇ ਨੇ, ਗੁਰੂ ਵਾਲੇ ਵੀ। ਇਹ ਗੁਰੂ ਵਾਲੇ ਨੇ ਜਿਨ੍ਹਾਂ ਨੂੰ ਹੁਣ ਸੱਚ ਨੂੰ ਚੰਗਾ, ਜਿਨ੍ਹਾਂ ਨੂੰ ਸੱਚ ਮਿੱਠਾ ਲੱਗੂ, ਉਹ ਗੁਰੂ ਵਾਲੇ ਨੇ ਅਸਲ 'ਚ। ਗੁਰੂ ਨਹੀਂ ਸੀ ਨਾ ਪ੍ਰਗਟ ਹੋਇਆ, ਗੁਰੂ ਵਾਲੇ ਵਿਚਾਰੇ ਕੀ ਕਰਦੇ? ਉਹ ਸੱਚ ਗੁਰੂ ਹੈ ਨਾ,
ਗਿਆਨ ਗੁਰੂ।
ਸੱਚ ਦਾ ਗਿਆਨ ਹੈ, ਗੁਰੂ ਹੈ। ਗਿਆਨ ਨਹੀਂ ਹੋਇਆ ਸੀ ਉਹਨਾਂ ਨੂੰ, ਸੱਚ ਗਿਆਨ ਦਾ ਦਰਸ਼ਨ ਨਹੀਂ ਸੀ ਹੋਇਆ, ਗਿਆਨ ਗੁਰੂ ਹੈ। ਕਹਿੰਦੇ ਵੀ ਆਹ ਹੈ ਗੱਲ ਕਰਨ ਵਾਲੀ, ਹੁਣ ਦੇਖਾਂਗੇ ਨਜ਼ਾਰੇ, ਹੁਣ ਆਉਣਗੇ ਨਜ਼ਾਰੇ, ਉਹਨਾਂ ਨੂੰ ਖੁਸ਼ੀ ਹੁੰਦੀ ਹੈ। ਦੂਏ ਨੇ ਉਹਨਾਂ ਦੇ ਸਿੱਖੜੀ ਆਉਂਦੀ ਹੈ, ਚਿੰਤਾ ਹੋ ਗਈ ਵੀ ਇਹ ਹੋਊਗਾ ਹੁਣ ਕੀ। ਉਹ ਜਿਵੇਂ ਪੰਡਤਾਂ ਨੂੰ ਹੋ ਗਈ ਸੀ, ਡੇਰੇਦਾਰਾਂ ਨੂੰ ਹੋ ਗਈ ਸੀ ਵੀ ਜੇ ਜੇ ਮਤ ਦਾ ਪ੍ਰਚਾਰ ਹੋ ਗਿਆ ਸਾਡੇ ਤਾਂ ਪਿਛਲੀ ਭੱਲ ਨਹੀਂ ਰਹਿਣੀ। ਕੋਈ ਸੰਸਥਾਵਾਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਫਿਕਰ ਪਿਆ ਪਿਆ। ਇਹ ਹੁੰਦਾ ਹੀ ਹੁੰਦਾ, ਜਿਵੇਂ ਸਾਵਣ ਵਸਦਾ ਨਾ,
ਚੌਹਾਂ ਮਹਾ ਹੋਏ।
ਚੋਂ ਆਹ ਹੋਏ, ਕਿਸੇ ਨੂੰ ਸੋਗ ਪੈਂਦਾ, ਕਿਸੇ ਨੂੰ ਆਹ ਹੁੰਦਾ। ਹਾਂਜੀ।
ਸੁਖ ਮੰਗਤ ਦੁਖ ਅੱਗੇ ਆਵੈ, ਸੋ ਸੁਖ ਹਮੂ ਨ ਮੰਗਿਆ ਭਾਵੈ।
ਸੁੱਖ ਮੰਗ ਤੇ ਦੁੱਖ ਅੱਗੇ ਆਵੇ, ਜੇ ਸੁੱਖ ਮੰਗਦੇ ਤੇ ਮੂਹਰੇ ਦੁੱਖ ਆ ਜਾਵੇ, ਐਸਾ ਸੁੱਖ ਕਹਿੰਦਾ ਮੈਨੂੰ ਨਹੀਂ ਚਾਹੀਦਾ। ਹੂੰ
ਵਿਖਿਆ ਅਜਹੂ ਸੁਰਤ ਸੁਖ ਆਸਾ, ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ।
ਕਹਿੰਦੇ ਵਿਖਿਆ ਦੇ ਵਿੱਚ, ਮਾਇਆ ਦੇ ਵਿੱਚ ਸੁੱਖ ਦੀ ਆਸ ਰੱਖੇ ਜੇ ਕੋਈ, ਵਿਖਿਆ
ਅਜਹੂ ਸੁਰਤ ਸੁਖ ਆਸਾ,
ਸਰੀਰ ਨਾਲ ਜੁੜਿਆ ਹੋਇਆ, ਵਿਖਿਆ ਨਾਲ ਜੁੜਿਆ ਹੋਇਆ, ਵਿਖਿਆ ਮਾਇਆ ਦੀ ਭੁੱਖ ਹੈ ਔਰ ਸੁੱਖ ਦੀ ਆਸ ਕਰਦਾ। ਦੇਹ ਧਾਰੀ ਦੀ ਪੂਜਾ ਕਰਦਾ ਸੰਤ, ਦੇਹ ਧਾਰੀ ਆਪਣੀ ਪੂਜਾ ਕਰਾਉਂਦਾ ਹੈ, ਆਪਣੇ ਆਪ ਨੂੰ Guru ਮੰਨੀ ਬੈਠ ਮਨਾਉਂਦਾ, ਪੂਜਾ ਆਪਣੀ ਕਰਾਉਂਦਾ ਔਰ ਆਪਣੇ ਕੰਮ ਪੂਜਾ ਕਿਸੇ ਸਾਧ ਦੀ ਕਰਦਾ, ਮਾਇਆ ਨਾਲ ਜੁੜਿਆ ਹੋਇਆ ਜੋ, ਔਰ ਫਿਰ ਮਰਨ ਤੋਂ ਬਾਅਦ ਸੁੱਖ ਦੀ ਆਸ ਕਰਦਾ।
ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ।
ਉਹ ਰਾਜਾ ਰਾਮ ਨਾਲ ਤੇਰਾ ਨਿਵਾਸ ਕਿਵੇਂ ਹੋ ਜਾਊਗਾ? ਉਹਦੇ ਤਾਂ ਦੇਹ ਹੁੰਦੀ ਹੋਈ ਨਹੀਂ। ਰਾਜਾ ਰਾਮ ਦਾ ਵਿਦੇਹੀ ਹੈ, ਉਹਦਾ ਤਾਂ ਸਰੀਰ ਹੁੰਦਾ ਹੀ ਨਹੀਂ ਮਾਇਆ ਦਾ। ਉਹ ਜੁੜਨਾ ਤਾਂ ਉਹਦੇ ਨਾਲ ਜੁੜਿਆ ਬੈਠਾ ਕਿਸੇ ਮਿੱਟੀ ਨਾਲ ਜੁੜਿਆ ਬੈਠਾ, ਆਪਣੇ Guru ਦੇ ਸਰੀਰ ਨਾਲ। Guru ਦੇ ਚਰਨਾਂ ਨੂੰ ਹਿਰਦੇ 'ਚ ਵਸਾਉਣ ਦੀਆਂ ਗੱਲਾਂ ਕਰਦਾ, ਉਹਦਾ ਧਿਆਨ ਧਰੀਦਾ ਜੀ, ਜਿਵੇਂ ਇਹ ਕਰਦੇ ਨੇ, ਹੋਰ ਕਰਦੇ ਨੇ, ਰਾਧਾ ਸਵਾਮੀ ਕਰਦੇ ਨੇ, ਇਹ ਉਹਨਾਂ ਦੇ ਖਿਲਾਫ ਹੈ ਗੱਲ ਕਹੀ ਹੋਈ। ਅਜੇ ਰਾਧਾ ਸਵਾਮੀ ਨੇ ਆਇਆ ਸਾਡੇ ਸੰਤ ਨੇ, ਇਹ ਉਹਨਾਂ ਦੇ ਖਿਲਾਫ ਇਹ ਗੱਲ। ਹੁਣ ਸਾਡੇ ਵੀ ਇਹੀ ਕਹਿੰਦੇ ਨੇ ਪ੍ਰਚਾਰਕ, Guru Nanak ਦੇ ਚਰਨਾਂ ਨੂੰ ਹਿਰਦੇ 'ਚ ਵਸਾਓ। ਅਰਥੇ ਕਰਦੇ ਨੇ ਗੁਰ ਕੇ ਚਰਨ ਬਸੈ ਮੇਰੇ ਹੀਅਰੇ, ਉਹ ਅਰਥ ਕਰਨ ਲੱਗੇ ਉਹਨਾਂ ਵਾਲੀ ਇਹ ਲੈ ਕੇ, ਉਹ ਤਾਂ ਇਹਦੇ ਖਿਲਾਫ ਹੈ। ਇਹਨੇ ਮਾਇਆ ਕਹਿ ਦਿੱਤਾ, ਉੱਤੇ ਚਰਨ ਫਿਰ ਮਾਇਆ ਹੈ ਸਰੀਰ। ਪ੍ਰਚਾਰ ਕਿਉਂ ਨਹੀਂ ਕਰਦੇ? ਡਰਦੇ ਨੇ ਤੋਂ ਡਰਦੇ। ਉਹ ਗਿਆਨੀ ਆਦਮੀ ਡਰਦਾ ਹੀ ਹੁੰਦਾ। ਗੁਰੂਆਂ ਨੂੰ ਮਾੜਾ ਕਹਿ ਕੇ ਖਾਂਦੀ ਸਾਨੂੰ ਸੰਗਤ ਖੁਸ਼ ਹੋ ਜੂਗੀ, ਅਸੀਂ ਕਹਾਂਗੇ ਬੜੇ ਸਿੱਖਾਂ ਸੀ। ਇਹ ਨਹੀਂ ਸੋਚਦੇ ਵੀ ਤੁਸੀਂ ਤਾਂ Gurmat ਦਾ ਰਾਹ ਬਦਲਤਾ, ਬਿਲਕੁਲ ਹੀ ਰਸਤੇ ਬਦਲਤਾ ਤੁਸੀਂ ਤਾਂ। ਤੁਸੀਂ ਤਾਂ ਫਿਰ ਮਾਇਆ ਨਾਲ ਜੁੜ ਗਏ, ਮਾਇਆ ਨਾਲ ਜੋੜਤੀ ਦੁਨੀਆ। ਜਿੱਥੋਂ ਕੱਢੇ ਤੇ ਖੱਡੇ ਚੋਂ ਉਸੇ ਖੱਡੇ ਸੁੱਟ ਦਿੱਤੇ ਜਾ ਕੇ, ਨਾਲੇ ਆਪਣੇ ਪਹਿਲੇ ਹੋਰ ਸੁੱਟ ਦਿੱਤੇ। ਹਾਂਜੀ।
ਇਸ ਸੁਖ ਤੇ ਸ਼ਿਵ ਬ੍ਰਹਮ ਡਰਾਨਾ,
ਇਸ ਸੁੱਖ ਤੇ ਤਾਂ ਸ਼ਿਵ ਬ੍ਰਹਮ ਦੋ ਡਰੇ ਨੇ, ਸ਼ਿਵ ਵੀ ਡਰਿਆ, ਬ੍ਰਹਮ ਵੀ ਡਰਿਆ। ਬ੍ਰਹਮ ਹੈ ਤਿੰਨ ਇਹ, ਇੱਕ ਵਿਸ਼ਨੂੰ ਵੀ ਹੈ। ਸ਼ਿਵ ਔਰ ਬ੍ਰਹਮ ਦੋ ਡਰੇ ਨੇ, ਬ੍ਰਹਮ ਗਿਆਨੀ ਡਰੇ ਨੇ ਸੁੱਖ ਤੇ ਆਦਾ ਭਗਤ, ਕਿਆ ਡਰੇ ਨੇ ਜੋਗੀ, ਜਾਂ ਤਾਂ Guru Nanak ਡਰਿਆ ਸੁੱਖ ਤੇ, ਜਾਂ ਜੋਗੀ ਡਰੇ ਜਿਹਦੇ ਗੱਲ ਚੱਲਦੀ ਹੈ। ਪੰਡਤ ਨਹੀਂ ਡਰਿਆ ਔਰ ਰਾਜੇ ਨਹੀਂ ਡਰੇ।
ਫਿਰ ਰਾਜ ਕਰੇਗਾ Khalsa ਵਾਲੇ ਕੌਣ ਹੋਏ? ਇਹ Gurmat ਤੋਂ ਖਿਲਾਫ ਨੇ। ਉਹ ਵਿਸ਼ਨੂੰ ਨਹੀਂ ਡਰਿਆ, ਵਿਸ਼ਨੂੰ ਰਾਜਾ ਹੈ। ਰਾਜਾ ਤਾਂ ਮਾਇਆ ਵਾਲਾ ਸੁੱਖ ਭਾਲਦਾ ਹੁੰਦਾ। ਜੋਗੀ ਵੀ ਠੀਕ ਨੇ, ਬਣ ਜਾਣਗੇ ਸਿੱਖ। ਗੁਰਮੁਖ ਦਾ ਸਿੱਖ ਹੁੰਦੇ ਹੀ ਨੇ, ਬ੍ਰਹਮ ਗਿਆਨੀ ਦਾ ਬ੍ਰਹਮ ਗਿਆਨੀ ਹੁੰਦੇ ਹੀ ਨੇ। ਜੋਗੀਆਂ ਤੋਂ ਆਸ ਰੱਖੀ ਸੀ Guru Nanak ਨੇ ਵੀ ਸ਼ਾਇਦ ਇਹ ਬਣ ਜਾਣਗੇ। ਪੰਡਤ ਪੰਡਤ ਤੋਂ ਤਾਂ ਆਸ ਹੀ ਨਹੀਂ ਕੋਈ ਕਰ ਸਕਦਾ, ਪੰਡਤ ਤੋਂ ਨਹੀਂ ਆਸ ਕੀਤੀ ਜਾ ਸਕਦੀ, ਇਹ ਤਾਂ ਬਦਲ ਜੂਗਾ। ਔਰ ਰਾਜੇ ਤੋਂ ਨਹੀਂ ਆਸ ਕੀਤੀ ਜਾ ਸਕਦੀ, ਕਦੇ ਵੀ ਇਹ ਬਦਲ ਜੂਗਾ। ਤੁਸੀਂ ਰਾਜ ਵਾਲਾ ਪਾਸਾ ਲੈ ਕੇ ਕੀ ਸੰਕੇਤ ਦਿੱਤਾ? ਆ Gurbani ਕੀ ਸੰਕੇਤ ਦੇ ਰਹੀ ਹੈ, ਇਸ਼ਾਰਾ ਕਰ ਰਹੀ ਹੈ। ਇਹ ਸੁੱਖ ਤੋਂ ਗੁਰਮੁਖ ਡਰੇ ਨੇ ਜਾਂ ਤਾਂ ਗੁਰਸਿੱਖ ਡਰੇ ਨੇ। ਅੱਜ ਅੱਜ ਜਿਹੜਾ ਗੁਰਸਿੱਖ ਹੈ ਉਹੀ ਬ੍ਰਹਮ, ਉਹ ਬ੍ਰਹਮ ਗਿਆਨੀ ਉਸਨੇ ਬਣਨਾ ਪ੍ਰਮੋਟ ਹੋ ਕੇ। ਜਾਂ ਤਾਂ ਗੁਰਸਿੱਖ ਡਰੇ ਨੇ, ਗੁਰਮੁਖ ਡਰੇ ਨੇ, ਜਾਂ ਫਿਰ ਸ਼ਿਵ ਜੀ ਦੇ ਜੋਗੀ ਡਰੇ ਨੇ। ਉਹ ਵਿਚਾਰੇ ਜੰਗਲਾਂ 'ਚ ਫਿਰਦੇ ਨੇ, ਤਿਆਗੀ ਹੋਏ ਨੇ ਸੁੱਖ ਤੇ। ਦੋ ਡਰੇ ਨੇ। ਜਿਹੜੇ ਰਾਜ ਵਾਲੇ ਨੇ ਉਹ ਡਰੇ ਨਹੀਂ, ਉਹ ਰਾਜ ਵਾਲੇ ਹੀ ਹੁਣ ਮਿੱਟੀ ਪਾ ਰਹੇ ਨੇ ਰਾਹ ਦੇ ਉੱਤੇ, ਲਾਈਨ ਬੰਦ ਕਰ ਰਹੇ ਨੇ Gurmat ਦੀ, ਤਾਂ ਬੰਦ ਕਰ ਰਹੇ ਤੇ ਉਹ ਸੰਸਾਰੀ ਸੁੱਖ ਨਾਲ ਸਿੱਖਾਂ ਦਾ ਸੰਸਾਰੀ ਸੁੱਖ ਵਾਲੀ ਗੱਲ ਕਰ ਰਹੇ ਨੇ। ਕੌਮ ਦੀ ਗੱਲ ਸ਼ੁਰੂ ਕਰ ਲਈ, ਕੌਮ ਦੀ ਤਰੱਕੀ ਦੀ ਗੱਲ ਸ਼ੁਰੂ ਕਰ ਲਈ। Gurbani ਕੁਝ ਹੋਰ ਕਹਿ ਰਹੀ ਹੈ। ਗੁਰ ਇਹ ਜਿਹੜੇ ਬੁੱਧੀਜੀਵੀ ਨੇ ਉਹ ਉਹਨਾਂ ਦੇ ਨਾਲ ਜੁੜੇ ਹੋਏ ਨੇ, ਉਹ ਇਹਨਾਂ ਵਾਲੀ ਗੱਲ ਕਰ ਰਹੇ ਨੇ। ਸਾਰੇ ਬੁੱਧੀਜੀਵੀ Gurbani ਦੇ ਖਿਲਾਫ ਨੇ, Gurbani ਬੁੱਧੀਜੀਵੀਆਂ ਦੇ ਖਿਲਾਫ ਹੈ। ਬੁੱਧੀਜੀਵੀ ਬਾਹਮਣ ਹੁੰਦੇ ਨੇ ਸਾਰੇ, ਪੰਡਤ ਹੁੰਦੇ ਨੇ, ਵਿਦਵਾਨ ਪੰਡਤ ਹੁੰਦੇ ਨੇ ਸਾਰੇ ਹੀ। ਇਹ ਬੁੱਧੀਜੀਵੀ ਕਹਿਣ ਲੱਗੇ ਫਿਰ ਕੀ ਫਰਕ ਪੈ ਗਿਆ? ਲਫ਼ਜ਼ ਹੈ ਨਵਾਂ, ਪੰਡਤ ਨੇ ਸਾਰੇ ਇਹ। ਇਸ ਸੁੱਖ ਤੇ ਸ਼ਿਵ ਬ੍ਰਹਮ ਡਰਾਨਾ, ਦੋ ਡਰੇ ਨੇ, ਸ਼ਿਵ ਜੀ ਦੇ ਚੇਲੇ ਜਾਂ ਬ੍ਰਹਮ ਗਿਆਨੀ ਭਗਤ
ਸ਼ਿਵ ਬ੍ਰਹਮ ਡਰਾਨਾ ਸੰਸਾਰੀ
ਗੁਰਸਿੱਖ। ਵਿਸ਼ਨੂੰ ਦੇ ਚੇਲੇ ਨਹੀਂ ਡਰੇ। ਵਿਸ਼ਨੂੰ ਕੀ ਹੈ? ਰਾਜ ਵਾਲਾ ਪੱਖ। ਰਾਜਾ ਸੰਸਾਰੀ ਸੁੱਖਾਂ ਨਾਲ ਲੈਸ ਕਰਦਾ ਹੁੰਦਾ, ਸੰਸਾਰੀ ਸੁੱਖਾਂ ਦੇ ਵਿੱਚੋਂ ਸੁੱਖ ਭਾਲਦਾ ਹੁੰਦਾ। ਉਹ ਧਰਮ ਦੇ ਖਿਲਾਫ ਹੁੰਦਾ, ਆਪਣੇ ਆਪ ਨੂੰ ਕਹਿੰਦਾ ਹੁੰਦਾ ਰੱਬ ਮੰਨਦਾ ਮਨਾਉਂਦਾ ਹੁੰਦਾ। ਇਹ ਅਵਤਾਰ ਇਹੀ ਹੋਏ ਨੇ ਰਾਜਿਆਂ ਦੇ ਸਾਰੇ। ਵਿਸ਼ਨੂੰ ਕੌਣ ਹੈ? ਰਾਜਾ। ਵਿਸ਼ਨੂੰ ਪੜ੍ਹ ਕੇ ਦੇਖੋ, ਵਿਸ਼ਨੂੰ ਦਾ ਪੜ੍ਹ ਕੇ ਦੇਖੋ, ਕਹਿੰਦੇ ਵਿਸ਼ਨੂੰ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ, ਵਿਸ਼ਨੂੰ ਇਹ ਪਾਲਣਾ ਕਰਦਾ ਹੈ।
ਸਾਰੀ ਫਿਲਾਸਫੀ ਬਦਲਤੀ। ਪੰਡਤ ਨੇ ਸਭ ਕੁਝ ਬਦਲਤਾ। ਪੰਡਤ ਪਾੜੀ ਬਾਟ, ਆ ਬਾਟ ਪੰਡਤ ਨੇ ਪਾੜੀ ਹੈ।
ਬਾਟ
ਹਾਂ, ਸ਼ਿਵਜੀ ਵਾਲਿਆਂ ਨੇ ਬਾਟ ਨਹੀਂ ਪਾੜੀ, ਉਹ ਭੁੱਲ ਗਏ, ਉਹ ਭੁੱਲੇ ਨੇ, ਰਾਹ ਭੁੱਲੇ ਹੋਏ ਨੇ। ਇੱਕ ਆਦਮੀ ਰਾਹ ਭੁੱਲੇ, ਇੱਕ ਨੇ ਜਾਣ ਬੁੱਝ ਕੇ ਬਾਟ ਪਾੜੀ ਹੈ। ਉਹਨਾਂ ਨੇ ਜਾਣ ਬੁੱਝ ਕੇ ਬਾਟ ਪਾੜੀ ਹੈ, ਉਹ ਰਸਤਾ ਭੁੱਲੇ ਹੋਏ ਨੇ। ਉਹਨਾਂ ਨੂੰ ਰਸਤਾ ਦੱਸਿਆ ਸੀ ਵੀ ਰਸਤਾ ਭਾਈ ਸ਼ਬਦ ਆਏ, ਸਾਚ ਸ਼ਬਦ ਕੀ ਹੁੰਦਾ, ਜਿਹੜੇ ਸ਼ਬਦ ਨਾਲ ਤੁਸੀਂ ਜੁੜੇ ਹੋਏ ਹੋ ਸ਼ਬਦ ਨਹੀਂ ਹੈ। ਹਾਂ,
ਸੋ ਸੁਖ ਹਮਹੂ ਸੱਚ ਕਰ ਜਾਣਾ।
ਅਸੀਂ ਉਹ ਸੁੱਖ ਨੂੰ ਸੱਚ ਕਰਕੇ ਜਾਣਿਆ ਹੋਇਆ ਲੋਕਾਂ ਨੇ। ਜਿਹੜੇ ਸੁੱਖ ਤੋਂ ਸ਼ਿਵ ਔਰ ਬ੍ਰਹਮ ਡਰੇ ਨੇ, ਉਹ ਸੁੱਖ ਨੂੰ ਸੰਸਾਰ ਦੇ ਲੋਕਾਂ ਨੇ ਸੱਚ ਕਰਕੇ ਜਾਣਿਆ ਹੋਇਆ। ਅਸੀਂ ਸੱਚ ਮੰਨੀ ਬੈਠੇ ਹਾਂ ਸੁੱਖ ਨੂੰ, ਸਾਰੇ ਮੰਗਦੇ ਆ, ਉਹੀ ਸੁੱਖ ਗੁਰਦੁਆਰਿਆਂ ਤੋਂ ਮੰਗਦੇ ਆ ਜਾ ਕੇ, ਉਹੀ ਪ੍ਰਚਾਰ ਸ਼ੁਰੂ ਕਰ ਲਿਆ। ਆਹ ਪ੍ਰਚਾਰ ਸਪਸ਼ਟ ਗੱਲ ਹੈ, ਇਹ ਉਹ ਸੁੱਖ ਦੇ ਖਿਲਾਫ ਹੈ Gurbani, ਇਹ ਸ਼ਬਦ Gurbani ਚ ਹੈ। ਹਾਂਜੀ,
ਸਨਕਾਦਿਕ ਨਾਰਦ ਮੁਨੀ ਸੇਖਾ, ਤਿਨ ਪੀ ਤਨ ਮੈਂ ਮਨ ਨਹੀਂ ਪੇਖਾ।
ਸਨਕਾਦਿਕ ਸੀ ਜਿਹੜਾ ਸਨਕ ਸਨੰਦਨ, ਇਹ ਬ੍ਰਹਮਾ ਦੇ ਚੇਲੇ ਨੇ, ਇਹ ਪੰਡਤ ਬਣ ਗਏ। ਪਰ ਨਾਰਦ ਮੁਨੀ ਸੇਖਾ, ਇਹਨੇ ਨਾ ਡੁਪਲੀਕੇਟ ਬਣਾਏ, ਨਾਰਦ ਮੁਨੀ ਵੀ ਬਣਾ ਲਿਆ ਡੁਪਲੀਕੇਟ। ਉਹਨਾਂ ਨੇ ਤਾਂ ਤਨ ਚੋਂ ਮਨ ਦੇਖਿਆ ਹੀ ਨਹੀਂ ਹੈ, ਇਹ ਸਰੀਰ ਚੋਂ ਮਨ ਦੇ ਦਰਸ਼ਨ ਕਰਨੇ ਸੀ। ਉਹ ਤਾਂ ਸਾਰੇ ਝੂਠਾ ਧਨ ਬਣਾਈ ਫਿਰਦੇ ਨੇ, ਤਨ ਮੇ ਮਨ ਨਹੀਂ ਪੇਖਾ।
ਪੇਖਾ।
ਉਹ ਸਾਰਾ ਨਾਰਦ ਵੀ ਝੂਠਾ ਇਹਨਾਂ ਦਾ। ਇਹ ਨਾਰਦ ਦੀ ਭਗਤੀ ਹੈ ਇਹ ਸਾਡੀ, ਇਹਨਾਂ ਨੇ ਨਾਲ ਝੂਠਾ ਬਣਾਇਆ ਪੰਡਤ ਨੇ।
ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ।
ਇਸ ਇਸ ਕਰਕੇ ਇਸ ਮਨ ਨੂੰ ਖੋਜੋ ਕੋਈ ਸਰੀਰ ਚੋਂ, ਜਾਤ ਚੋਂ ਜੋਤ ਖੋਜੋ, ਜੋਤ ਦੇ ਵਿੱਚੋਂ ਆਪ ਹੈ। ਜੇ ਉਹਦਾ ਦਰਸ਼ਨ ਕਰਨਾ, ਜਾਤ ਸਰੀਰ ਚੋਂ ਮਨ ਖੋਜੋ, ਮਨ ਦੇ ਵਿੱਚੋਂ ਆਪ ਵਸਦਾ। ਮਨ ਮਨ ਮੈਂ ਆਪ ਹੈ, ਹੋ ਮਨ ਆਪਣੇ ਮਨ Nanak ਕੀਮਤ ਕਹਿਣ ਨ ਜਾਏ। ਜੇ ਮਨ ਖੋਜ ਲਿਆ, ਮਨ ਦੇ ਵਿੱਚੋਂ ਆਪੇ ਬਸ। ਹਾਂਜੀ,
ਤਨ ਛੂਟੇ ਮਨ ਕਹਾਂ ਸਮਾਈ।
ਜਾਂ ਸਰੀਰ ਛੁੱਟ ਜੂ, ਮਨ ਦੱਸੋ ਕਿੱਥੇ ਸਮਾਊਗਾ ਜਾ ਕੇ। ਮਨ ਉਹਦੇ ਵਿੱਚ ਸਮਾਉਣਾ ਜਿਹੜਾ ਮਨ ਦੇ ਵਿੱਚ ਵਸਦਾ ਹੈ। ਮਨ ਉਹਦੇ ਵਿੱਚ ਸਮਾਉਣਾ ਜਿਹੜਾ ਮਨ ਦੇ ਵਿੱਚ ਵਸਦਾ ਹੈ। ਮਨ ਦਾ ਮੂਲ ਹੈ ਉਹ, ਮਨ ਆਪਣੇ ਮੂਲ 'ਚ ਸਮਾਉਂਦਾ ਹੁੰਦਾ। ਹੂੰ
ਗੁਰ ਪ੍ਰਸਾਦੀ ਜੈ ਦੇਵ ਨਾਮਾ, ਭਗਤੀ ਕੇ ਪ੍ਰੇਮ ਇਨਹੀ ਹੈ ਜਾਨਾ।
ਗੁਰ ਪ੍ਰਸਾਦ ਗਿਆਨ ਦੇ ਕਿਰਪਾ ਨਾਲ, ਜੈ ਦੇ ਬਨੇ ਔਰ ਨਾਮੇ ਨੇ ਭਗਤੀ ਦੀ ਕਿਰਪਾ ਨਾਲ ਇਹ ਭੇਦ ਜਾਣਿਆ। ਉਹਨਾਂ ਨੇ ਵੀ ਜਾਣਿਆ ਇਹ ਭੇਦ ਕਿ ਕਿੱਥੇ ਸਮਾਉਣਾ ਤਨ ਜਿਹੜਾ ਹੈ ਮਨ, ਤਨ ਛੁੱਟੇ ਤੇ ਮਨ ਕਿੱਥੇ ਸਮਾਊਗਾ। ਜੈਦੇਵ ਨਾਮੇ ਨੇ ਗਿਆਨ ਦੀ ਕਿਰਪਾ ਨਾਲ ਜਾਣ ਲਿਆ ਇਹ ਭੇਦ।
ਇਸ ਮਨ ਕੋ ਨਹੀਂ ਆਵਣ ਜਾਣਾ, ਜਿਸ ਕਾ ਭਰਮ ਗਿਆ ਤਿਨ ਸਾਚ ਪਛਾਨਾ।
ਜਿਹੜੇ ਮਨ ਦਾ ਭਰਮ ਚਲਿਆ ਗਿਆ, ਉਹਦਾ ਆਉਣਾ ਜਾਣਾ ਖਤਮ ਹੋ ਗਿਆ। ਭਰਮ ਕਰਕੇ ਆਉਣਾ ਜਾਣਾ, ਔਰ ਉਹਨੇ ਸੱਚ ਪਛਾਣ ਲਿਆ। ਸੱਚ ਕੀ ਪਛਾਣ ਲਿਆ? ਆਪਣਾ ਆਪੇ ਪਛਾਣ ਲਿਆ ਸੱਚ। ਮਨ ਦਾ ਮੂਲ ਜਿਹੜਾ ਹੈਗਾ ਸੱਚ ਹੈ, ਮਨ ਵੀ ਨਹੀਂ ਮਰਦਾ, ਆਪਣਾ ਆਪਾ ਪਛਾਣਿਆ। ਕਹੋ Nanak ਬਿਨ ਆਪਾ ਚੀਨੇ, ਆਪਾ ਹੀ ਚੀਨੇ, ਆਪਣਾ ਆਪੇ ਪਛਾਣਿਆ।
ਇਸ ਮਨ ਕੋ ਨਹੀਂ ਆਵਣ ਜਾਣਾ,
ਫਿਰ ਆਵਣ ਜਾਣਾ ਖਤਮ ਹੈ। ਜਦੋਂ ਇਹਨੇ ਆਪਣਾ ਆਪ ਪਛਾਣ ਲਿਆ, ਫਿਰ ਆਵਣ ਜਾਣ ਖਤਮ ਹੈ, ਫਿਰ ਇਹਦਾ ਜੰਮਣਾ ਮਰਨਾ ਨਹੀਂ ਰਹਿੰਦਾ।
ਜਿਸ ਕਾ ਭਰਮ ਗਿਆ ਤਿਨ ਸਾਚ ਪਛਾਨਾ।
ਜਿਹਦਾ ਭਰਮ ਚਲਿਆ ਗਿਆ, ਉਹਨੇ ਸੱਚ ਪਛਾਣ ਲਿਆ। ਜਿੰਨਾ ਚਿਰ ਭਰਮ ਹੈ, ਸੱਚ ਨਹੀਂ ਪਛਾਣਿਆ ਜਾ ਸਕਦਾ। ਭਰਮ ਦਾ ਨਾਸ ਗੁਰ ਪ੍ਰਸਾਦ,
ਭਰਮ
ਧਰਮ ਕਾ ਨਾਸ।
ਗਿਆਨ ਦੀ ਕਿਰਪਾ ਨਾਲ ਭਰਮ ਦਾ ਨਾਸ ਹੋਣਾ। ਭਰਮ ਦਾ ਨਾਸ ਹੋਏ ਤੇ ਜੰਮਣ ਮਰਨ ਕਟਿਆ ਜਾਣਾ, ਆਤਮ ਦਰਸ਼ਨ ਹੋ ਜਾਣਾ। ਪੂਰਾ ਹੋ ਗਿਆ।